ਇੱਕ ਗੱਲ ਤਾਂ ਮੈਂ ਭੁੱਲੇ ਗਿਆ, ਮੈਂ ਤਾਂ ਬਥੇਰੀਆਂ ਗੱਲਾਂ ਕਰ ਲਈਆਂ ਜਿੰਨੀਆਂ ਮੈਨੂੰ ਆਉਂਦੀਆਂ ਕਰਨੀਆਂ। ਹੁਣ ਮੈਂ ਸੋਚਿਆ ਜਿਹੜੇ ਆਏ ਨੇ ਆਪਣੇ ਨਾਲ ਸਾਥੀ, ਸੰਗੀ ਸਾਥੀ, ਪੰਜ ਪਿਆਰੇ ਅਸੀਂ, ਵੇਦ ਪ੍ਰਕਾਸ਼ ਜੀ, ਦੱਸੋ ਜੀ ਤੁਸੀਂ ਕੀ ਮਹਿਸੂਸ ਕੀਤਾ, ਇਹ ਕਿਵੇਂ ਲੱਗਿਆ ਤੁਹਾਨੂੰ, ਕਿਉਂ ਆਏ?
ਸਾਡੀ ਦਿਲੀ ਇੱਛਾ ਸੀ ਵੀ ਜਾਣਾ ਹੈ ਜ਼ਰੂਰ, ਸਾਡੀ ਦਿਲੀ ਇੱਛਾ ਪੂਰੀ ਹੋ ਗਈ, ਸਾਨੂੰ ਬੜਾ ਸਕੂਨ ਮਿਲ ਰਿਹਾ ਜੀ।
ਆ ਜੀ ਹਰਮੇਸ਼ ਸਿੰਘ ਜੀ, ਤੁਸੀਂ ਦੱਸੋ।
ਇਹ ਪਤਾ ਲੱਗਿਆ ਸੀਗਾ ਵੀ ਇੱਕ ਸੌ ਚੁਤਾਲੀ ਸਾਲ ਬਾਅਦ ਨਹਾਉਣ ਆਇਆ, ਕੁੰਭ ਦਾ ਨਹਾਉਣਾ ਹੈ। ਅਸੀਂ ਵੀ ਸੋਚਿਆ ਵੀ ਚਲੋ ਇੰਨੀ ਦੁਨੀਆ ਜਾ ਰਹੀ ਵੀ ਅਸੀਂ ਵੀ ਇਸੇ ਇਸ਼ਨਾਨ ਵਿੱਚ ਆਪਣਾ ਗੋਤਾ ਲਾਈਏ, ਆਪਣੀ ਇੱਛਾਵਾਂ ਪੂਰੀਆਂ ਕਰੀਏ।
ਵਾਹ ਜੀ ਵਾਹ, ਵਾਹ ਜੀ ਵਾਹ। ਸੈਣੀ ਸਾਹਿਬ ਜਿਹੜੇ ਮੁਲਾਜ਼ਮਾਂ ਦੇ ਉੱਘੇ ਲੀਡਰ ਵੀ ਰਹੇ ਨੇ, ਸਮਾਜ ਸੇਵੀ ਵੀ ਨੇ, ਤੇ ਇਹ ਆਪਣੀ ਸ਼ਖਸੀਅਤ, ਆਪਣੀ ਨਿਵੇਕਲੀ ਸ਼ਖਸੀਅਤ ਹੈ। ਇਹ ਸਾਡੀ ਨਾ ਮੈਨੂੰ ਲੱਗਦਾ ਪੈਂਤੀ ਛੱਤੀ ਸਾਲ ਪੁਰਾਣੀ ਯਾਰੀ ਹੈ, ਸਾਨੂੰ ਮੌਤ ਨੇ ਅੱਡ ਕੀਤਾ, ਊਂ ਨਹੀਂ ਹੋਏ ਅੱਡ। ਸੈਣੀ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ? ਬਰੀਫ ਦੋ ਇੱਕ ਮਿੰਟ ਦੀ ਗੱਲ ਕਰਨੀ ਹੈ।
ਇੰਨਾ ਸੋਹਣਾ ਮੌਕਾ ਜਿਹੜਾ ਸਾਨੂੰ, ਅਸੀਂ ਸ਼ੁਕਰਗੁਜ਼ਾਰ ਹਾਂ ਉਸ ਭੋਲੇਨਾਥ ਦੇ ਵੀ ਸਾਨੂੰ ਇੰਨਾ ਸੋਹਣਾ ਮੌਕਾ ਜਿਹੜਾ ਹੈਗਾ ਇੱਕ ਸੌ ਚੁਤਾਲੀ ਬਾਅਦ ਜਿਹੜਾ ਮਹਾਕੁੰਭ ਲੱਗਿਆ ਹੈਗਾ, ਇਹਦੇ 'ਚ ਨਹਾਉਣ ਦਾ ਹੈ ਜਿਹੜਾ ਸ਼ੁਭ ਮਹੂਰਤ ਦੇ ਵਿੱਚ ਇਹ ਮੌਕਾ ਮਿਲਿਆ ਹੈਗਾ ਤੇ ਅਸੀਂ ਬਹੁਤ ਦਿਲੀ ਇੱਛਾ ਵੀ ਸੀਗੀ ਤੇ ਆਪਣੀ ਕੰਪਨੀ ਦੇ ਨਾਲ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ, ਲੋਕਾਂ ਦਾ ਐਸਾ ਸਹਿਯੋਗ, ਇੰਨਾ ਸੋਹਣਾ ਐਡਮਿਨਿਸਟ੍ਰੇਸ਼ਨ ਦਾ ਇੰਤਜ਼ਾਮ ਤੇ ਇੰਨੇ ਸੋਹਣੀ ਜਿਹੜੀ ਹੈ ਗੰਗਾ ਮਈਆ ਦੀ ਜਿਹੜੀ ਹੈਗੀ ਸਾਨੂੰ ਉਹ ਇੱਛਾਵਾਂ ਪੂਰੀਆਂ ਹੋਈਆਂ ਨੇ ਇਸ਼ਨਾਨ ਕਰਕੇ ਤੇ ਅਸੀਂ ਧੰਨਵਾਦੀ ਹਾਂ।
ਹਾਂ ਠੀਕ, ਹਾਂਜੀ ਠੀਕ ਜੀ, ਠੀਕ ਠੀਕ ਠੀਕ, ਹਾਂਜੀ ਜੀ। ਪਿਆਰਾ ਸਿੰਘ ਜੀ, ਤੁਸੀਂ ਦੱਸੋ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਹਾਂਜੀ,
ਤੁਸੀਂ ਅਯੋਧਿਆ ਵੀ ਆਪਾਂ ਗਏ ਹਾਂ, ਕਾਸ਼ੀ ਵੀ ਗਏ ਹਾਂ, ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਇਹਦਾ ਸਾਨੂੰ ਤੂੰ ਆਪਣਾ ਲਾਇਕ ਸਮਝਿਆ।
ਨਹੀਂ ਨਹੀਂ ਨਹੀਂ, ਕੋਈ ਧੰਨਵਾਦ, ਮੇਰਾ ਧੰਨਵਾਦ ਨਹੀਂ, ਧੰਨਵਾਦ ਪਰਮਾਤਮਾ ਦਾ, ਰੱਬ ਦਾ ਸ਼ੁਕਰੀਆ ਕਰੋ ਬੰਦਾ।
ਤੇ ਸੋ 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 ਇਸ ਜਿਹੜਾ ਜੋ ਸੰਗਮ ਵਿੱਚ ਨਹਾਉਣ ਦਾ ਮਕਸਦ ਸੀ, ਪਹਿਲਾਂ ਜਿਹੜਾ ਮੇਲਾ ਸੁਣਿਆ ਸੀ ਵੀ ਬਾਰਾਂ ਸਾਲ ਬਾਅਦ ਆਉਂਦਾ, ਪਰ ਕਦੇ ਮੌਕਾ ਨਹੀਂ ਮਿਲਿਆ। ਪਰ ਐਤਕੀ ਜਦੋਂ ਇੱਕ ਸੌ ਚਾਲੀ ਇੱਕ ਸੌ ਚੁਤਾਲੀ ਸਾਲ ਦਾ ਇੱਕ ਮਨ 'ਚ ਇੱਛਾ ਉੱਠੀ ਵੀ ਜ਼ਰੂਰ ਆਪਾਂ ਜੇ ਨਹਾਉਣ ਨਹੀਂ ਕਰਕੇ ਆਉਣਾ ਤਾਂ ਦਰਸ਼ਨ ਤਾਂ ਕਰਕੇ ਆਉਂਗੇ, ਪਰ ਤੁਹਾਡੇ ਕਰਕੇ ਅਸੀਂ ਅੱਜ
ਨਹੀਂ ਨਹੀਂ ਪਿਆਰਾ ਸਿੰਘ ਜੀ, ਇਹ ਗੱਲ ਨਹੀਂ ਕਰਨੀ, ਮੇਰੇ ਕਰਕੇ ਨਹੀਂ, ਪਰਮਾਤਮਾ ਕਰਕੇ, ਅੱਲਾ ਵਾਹਿਗੁਰੂ ਪਰਮਾਤਮਾ ਈਸ਼ਵਰ।
ਅੱਜ ਇਹ ਸਾਨੂੰ ਮੌਕਾ ਮੌਕਾ ਪ੍ਰਾਪਤ ਹੋਇਆ। ਤੇ ਜਿਹੜੇ ਮੇਰੇ ਵੀਰ ਸੈਣੀ ਸਾਹਿਬ, ਹਰਮੇਸ਼ ਜੀ, ਆਪਣਾ ਵੇਦ ਜੀ, ਇਹਨਾਂ ਦਾ ਬੜਾ ਧੰਨਵਾਦ ਹੈ ਜਿਹੜੇ ਸਾਨੂੰ ਨਾਲ ਲੈ ਕੇ ਆ ਕੇ ਸੰਗਮ ਦੇ ਦਰਸ਼ਨ ਕਰਵਾਏ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ।
ਹੁਣ ਮੈਂ ਇਹ ਦੇਖੋ, ਇਹ ਮੈਨੂੰ ਪਿਆਰਾ ਸਿੰਘ ਕਹਿ ਰਿਹਾ ਮੇਰੇ ਕਰਕੇ, ਨਾ ਮੇਰੇ ਕਰਕੇ ਬਿਲਕੁਲ ਨਹੀਂ, ਉਹ ਪਰਮਾਤਮਾ ਕਰਕੇ। ਆਪਾਂ ਤਾਂ ਕਠਪੁਤਲੀਆਂ, ਜਿਵੇਂ ਰਜ਼ਾ ਹੁੰਦੀ ਹੈ ਪਰਮਾਤਮਾ ਦੀ, ਅੱਲਾ ਦੀ, ਵਾਹਿਗੁਰੂ ਦੀ, ਉਹ ਸਾਰਾ ਹੁੰਦਾ ਹੈ। ਤੇ ਅਸੀਂ ਪਰਮਾਤਮਾ ਦੀ ਇੱਛਾ ਸੀ ਆ ਗਏ ਤੇ ਜੋ ਮਹਿਸੂਸ ਕੀਤਾ, ਅਯੋਧਿਆ ਗਏ, ਫਿਰ ਕਾਸ਼ੀ ਗਏ ਅੱਜ, ਤੇ ਸਾਡਾ ਅੰਤਮ ਸਾਡੀ ਯਾਤਰਾ ਜਿਹੜੀ ਹੈ ਉਹ ਸੰਪੰਨ ਹੋਈ ਹੈ। ਅਸੀਂ ਬੜੇ ਜਿੱਦਾਂ ਹੱਸਦੇ ਖੇਡਦੇ ਆਏ ਹਾਂ, ਬੜੇ ਪਿਆਰ ਮੁਹੱਬਤ ਨਾਲ, ਬਲਕਿ ਜਿਹੜੇ ਕਈਆਂ ਕਈਆਂ ਸਾਲਾਂ ਬਾਅਦ ਮਿਲੇ ਆ, ਜਿਵੇਂ ਵੇਦ ਪ੍ਰਕਾਸ਼ ਜੀ ਨੇ, ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਬਾਅਦ ਮਿਲ- ਇਕੱਠੇ ਰਹਿਣ ਦਾ ਮੌਕਾ ਮਿਲਿਆ। ਸੈਣੀ ਸਾਹਿਬ ਵੀ ਹੁਣ ਔਰ ਆਪਸ ਵਿੱਚ ਹੁੰਦਾ, ਪਰ ਹੁਣ ਜਿਹੜਾ ਸਾਡਾ ਅਹ, ਅਸੀਂ ਪੰਜ ਚਾਰ ਦਿਨ ਇਕੱਠੇ ਰਹੇ ਹਾਂ, ਇਹ ਬੜਾ।
ਹਾਂ Sanjeevan ਜੀ, ਮੈਂ ਇੱਕ ਗੱਲ ਪੁੱਛਣੀ ਤੁਹਾਨੂੰ। ਅੱਜ ਇਸ ਜੋ ਸਫ਼ਰ ਸੀ ਸਾਡਾ, ਇਹਦੇ ਵਿੱਚ ਆਪਾਂ ਤਿੰਨ ਚਾਰ ਤੀਰਥਾਂ 'ਤੇ ਜਾ ਆਏ।
ਹਾਂਜੀ,
ਅੱਜ ਇਹ ਸੰਗਮ ਦਾ ਤੀਰਥ ਸੀ ਸਾਡਾ। ਇਸ ਤੋਂ ਇਲਾਵਾ ਕੋਈ ਇੱਛਾ ਰੱਖਦੇ ਹੋ ਹੋਰ ਕਿਤੇ ਸ- ਤੀਰਥ 'ਤੇ ਜਾਣ ਦੀ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਤੀਰਥ ਬੰਦੇ ਮਨ 'ਚ ਹੁੰਦਾ, ਬੰਦਾ ਮਨ ਮਨ ਦੀ ਮੈਲ ਕੱਢਣੀ ਤੀਰਥ ਤੇ ਤਾਂ ਆਪਾਂ ਪਿੰਡੇ ਸਭ ਜਿੰਨਾ ਮਰਜ਼ੀ ਲਾਈ ਜਾਈਏ। ਕਹਿੰਦੇ ਅਹ, ਪਾਣੀ ਲਾਲਾ ਧੋਤਾ ਕੋਲਾ, ਦੁੱਧ ਦਹੀਂ 'ਚ ਪਾਇਆ। ਵੀ ਇਹ ਕੋਲਾ ਹੈ, ਉਹ ਦੁੱਧ 'ਚ ਸਾਬਣ ਲਾ ਲਿਆ, ਦੁੱਧ ਨਾਲ ਧੋ ਲਿਆ, ਪਾਣੀ ਦਹੀਂ ਨਾਲ ਧੋ ਲਿਆ, ਉਹਨੇ ਉਹ ਕਾਲੇ ਦਾ ਕਾਲਾ। ਜਦ ਕੋਲੇ ਨੂੰ ਅੱਗ ਦੇ ਕੋਲ ਲੈ ਕੇ ਜਾਂਦੇ ਆ, ਉਹ ਤਾਂ ਰੂਪ ਵਟਾਉਂਦਾ, ਲਾਲ ਹੋ ਜਾਂਦਾ ਸੁਰਖ। ਜਿਹੜੀ ਜਿਹੜੀ ਆਪਾਂ ਆਪਾਂ ਇਨਸਾਨ ਆ, ਸਾਡੀ ਆਤਮਾ ਜਦ ਤੱਕ ਬੇਚੈਨ ਰਹੂਗੀ ਜਦ ਤੱਕ ਪਰਮਾਤਮਾ ਨਾਲ ਨਹੀਂ ਮਿਲਦੀ ਹੈਗੀ। ਆਤਮਾ ਤੇ ਪਰਮਾਤਮਾ ਦਾ ਮੇਲ ਅਹ, ਹੋਣਾ ਚਾਹੀਦਾ ਹੈ। ਤੇ ਮੇਰੀ ਇੱਛਾ ਹੈ ਵੀ ਮੈਂ ਇਕੱਲਾ, ਮੈਂ ਜਿੱਥੇ ਵੀ ਮੈਨੂੰ ਮੌਕਾ ਮਿਲੂਗਾ, ਚਾਹੇ ਉਹ ਮੁਸਲਮਾਨਾਂ ਦਾ ਕੋਈ ਹੱਜ ਹੈ, ਚਾਹੇ ਸਿੱਖਾਂ ਦਾ, ਮੈਂ ਸਿੱਖ ਪਰਿਵਾਰ ਦੇ ਹੈ ਹੀ ਹੈ, ਮੇਰਾ ਹੈ ਹੀ ਹੈ, ਹਿੰਦੂਆਂ ਦੇ ਤਾਂ ਆਮ ਹਿੰਦੂ ਵੀ ਅਸੀਂ ਸਾਰੇ ਬਰਾਬਰ ਹੀ ਹੈ, ਫਿਰ ਈਸਾਈਆਂ ਦਾ ਵੀ ਉੱਥੇ ਮਿਲਦਾ। ਮੇਰੀ ਇੱਛਾ ਹੋਊਗੀ ਮੈਂ ਹਰ ਪਾਸੇ ਜਾਵਾਂ।